ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਆਪ ਜੀ ਨੇ ਰਾਤ ਬਾਬਾ ਮੇਹਰ ਸਿੰਘ ਜੀ ਕੋਲੋਂ ਸਰਵਣ ਕੀਤਾ ਕਿ ਜਿਸ ਧਰਤੀ ਤੇ ਆਪ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਸੁਸ਼ੋਭਿਤ ਹੋ, ਉਸ ਦਾ ਦਰਸ਼ਨ ਦੀਦਾਰ ਕਰ ਰਹੇ ਜੇ, ਇਸੇ ਧਰਤੀ ਤੇ ਮਾਲਕ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਕਹਿ ਲਓ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਹਿ ਲਓ, ਕਨਕਪੁਰ ਵਾਸੀ ਕਹਿ ਲਓ, ਨਿਰੰਕਾਰ ਕਹਿ ਲਓ, ਈਸ਼ਰ ਕਹਿ ਲਓ, ਜਗਦੀਸ਼ਰ ਕਹਿ ਲਓ, ਅਨੇਕਾਂ ਨਾਮਾਂ ਦੇ ਨਾਲ ਅਸੀਂ ਪੁਕਾਰਦੇ ਹਾਂ। ਔਰ ਇਹ ਅਨੇਕ ਨਾਮ ਜੋ ਅਥਾਹ ਭੰਡਾਰ ਬਾਣੀ ਦਾ ਹੈ, ਉਹਦੇ ਵਿੱਚ ਵੀ ਲਿਖਿਆ ਹੋਇਆ ਹੈ। ਪੰਜ ਤੱਤ ਦੇ ਕਰਕੇ ਇਸ ਧਰਤੀ ਤੇ ਬਵੰਜਾ ਸਾਲ ਚਰਨਾਂ ਦੀ ਛੋਹ ਦਿੱਤੀ, ਕਿਉਂਕਿ ਘਮਿੰਡ ਦੀ ਧਰਤੀ ਜਾਂ ਜਿਸ ਧਰਤੀ ਤੁਸੀਂ ਬੈਠੇ ਹੋ, ਧਰਤੀ ਦੇ ਪਰਥਾਏ ਜੋ ਰਾਤ ਆਪ ਨੇ ਲੇਖ ਸਰਵਣ ਕੀਤਾ ਹੈ। ਉਸ ਦੇ ਬਾਅਦ ਪ੍ਰਸ਼ਾਦ ਦੀ ਪੁਕਾਰ ਆਪਨੇ ਸੁਣੀ ਹੈ, ਪਰਾਤ ਦੀ ਪੁਕਾਰ ਸੁਣੀ ਹੈ, ਭਿਲਣੀ ਬਾਰੇ ਲੇਖ ਆਪ ਜੀ ਨੇ ਸਰਵਣ ਕੀਤਾ ਹੈ ਤੇ ਕੋਈ ਵੀ ਭਰਮ ਭੁਲੇਖਾ ਨਹੀਂ ਰਹਿ ਜਾਂਦਾ। ਆਪ ਨੇ ਇੱਕ ਪੱਤਰਕਾ ਜੋ ਆਪ ਨਾਲ ਸਾਂਝੀ ਕੀਤੀ ਸੀ ਦਾਸ ਨੇ, ਆਪ ਨੇ ਉਹ ਸਰਵਣ ਕੀਤੀ ਹੈ, ਉਹਦੇ ਵਿੱਚ ਵੀ ਇੱਕ ਇੱਕ ਚੀਜ਼ ਕਲੀਅਰ ਹੋ ਗਈ। ਸੱਚੇ ਦੀ ਗੱਲ ਕੀਤੀ, ਸੱਚੇ ਨਾਮ ਦੀ ਗੱਲ ਕੀਤੀ, ਉਹਦੇ ਵਿੱਚ ਕਿ ਨਾਮ ਦਿੱਤਾ। ਬਾਬਾ ਮੇਹਰ ਸਿੰਘ ਨੇ ਰਾਤੀ ਆਪ ਜੀ ਨਾਲ ਸਾਂਝ ਪਾਈ ਸੀ ਕਿ ਉਸ ਸਮੇਂ ਜਦੋਂ ਸਮਾਂ ਸੁਹਾਵਣਾ ਹੋਇਆ ਘਮਿੰਡ ਦੀ ਧਰਤੀ ਦੇ ਉੱਪਰ, ਸੱਚੇ ਨਾਮ ਵਾਲਾ ਆਇਆ, ਦਾਨੀ ਆਇਆ ਤੇ ਸੰਗਤਾਂ ਤੇ ਸਿੱਖਾਂ ਤੇ ਭਗਤਾਂ ਤੇ ਮਿਹਰ ਕਰਨ ਵਾਲਾ ਆਇਆ, ਜਿਸ ਨੇ ਉਸ ਟਾਈਮ ਪੁਰਾਤਨ ਵਕਤਾਂ ਦੇ ਵਿਛੜੇ ਹੋਏ, ਪੁਰਾਤਨ ਯੁੱਗਾਂ ਦੇ ਵਿਛੜੇ ਹੋਏ ਸਿੱਖਾਂ ਨੂੰ ਆਪਣੇ ਚਰਨੀ ਉੱਥੇ ਲਾਇਆ ਤੇ ਆਪਣਾ ਨਾਮ ਦਿੱਤਾ, ਆਪਣਾ ਸੱਚਾ ਨਾਮ ਜਪਣ ਲਈ ਦਿੱਤਾ। ਸੰਤ ਮਨੀ ਸਿੰਘ ਜੀ ਨੂੰ ਵੀ ਨਾਮ ਜਪਣ ਨੂੰ ਦਿੱਤਾ। ਸਿੰਘਾਸਨ ਦੀ ਮਰਿਆਦਾ ਉਸੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ, ਚੰਦੋਵੇ ਦੀ ਮਰਿਆਦਾ ਉਸੇ ਟਾਈਮ ਤੋਂ ਚੱਲਦੀ ਆ ਰਹੀ ਹੈ। ਦੇਹ ਕਰਕੇ ਵੀ ਇਹ ਚੰਦੋਆ ਉਹਨਾਂ ਦੇ ਸੁੱਖ ਆਸਣ ਦੇ ਉੱਪਰ ਆਪ ਜੀ ਨੇ ਰਾਤੀ ਸਰਵਣ ਕੀਤਾ ਹੈ। ਮੈਂ ਸਿਰਫ ਇੱਕ ਯਾਦ ਦਿਵਾਉਣ ਦੇ ਲਈ ਦੁਬਾਰਾ ਆਪ ਜੀ ਨਾਲ ਸਾਂਝ ਪਾ ਰਿਹਾ ਹਾਂ ਕਿ ਚੌਦਾਂ ਸਾਲ ਇਹ ਚੰਦੋਆ ਉਹਨਾਂ ਦੇ ਸੁੱਖ ਆਸਣ ਦੇ ਉੱਪਰ ਲੱਗਾ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਇਸ ਕਰਕੇ ਦੁਬਾਰਾ ਦੁਹਰਾਇਆ ਹੈ ਕਿ ਯਾਦ ਰਵੇ, ਇਹ ਸਾਡੀ ਮਰਿਆਦਾ ਹੈ। ਤੇ ਫੋਟੋ ਬਾਰੇ ਸਾਂਝ ਪਾਈ ਰਾਤੀ ਕਿ ਜੋ ਮਹਾਰਾਜ ਸ਼ੇਰ ਸਿੰਘ ਜੀ ਦਾ ਫੋਟੋ ਹੈ, ਉਸ ਦੇ ਦਰਸ਼ਨਾਂ ਦਾ ਸਾਨੂੰ ਕੀ ਲਾਭ ਹੈ। ਮੈਂ ਆਪ ਜੀ ਨਾਲ ਰਾਤੀ ਇੱਕ ਪੱਤਰਕਾ ਸਾਂਝੀ ਕੀਤੀ ਸੀ, ਜਿਹਦੇ ਵਿੱਚ ਸੱਚੇ ਨਾਮ ਦੀ ਤੇ ਸੱਚੇ ਪਰਮਾਤਮਾ ਦੀ ਗੱਲ ਚੱਲਦੀ ਹੈ। ਇਹ ਦੋ ਨੰਬਰ ਗ੍ਰੰਥ ਦਾ ਲੇਖ ਹੈ, ਦੋ ਸੌ ਚਾਰ ਪੰਨੇ ਤੋਂ ਆਪ ਜੀ ਨਾਲ ਸਾਂਝ ਪਾ ਰਿਹਾ ਹਾਂ। ਅਗਰ ਬਾਅਦ ਚੋਂ ਕਿਸੇ ਵੀਰ ਨੇ, ਭੈਣ ਭਰਾ ਨੇ ਪੜ੍ਹਨਾ ਹੋਵੇ ਤੇ ਪੜ੍ਹ ਸਕਦੇ ਹੋ। ਤੇਈ ਸਾਵਣ ਦੋ ਹਜ਼ਾਰ ਨੌ ਬਿਕਰਮੀ ਜਠੂਵਾਲ। ਸਾਚਾ ਨਾਮ ਭਗਤ ਉਧਾਰੀ, ਸਾਚਾ ਨਾਮ ਜਪ ਦੇਵੇ ਜੋਤ ਪ੍ਰਭ ਨਿਰੰਕਾਰੀ। ਨਿਰੰਕਾਰੀ ਆਪ ਆਇਆ, ਨਿਰੰਕਾਰ ਆਪ ਆਇਆ ਤੇ ਨਿਰੰਕਾਰ ਦੀ ਜੋਤ ਨਿਰਗੁਣ ਰੂਪ ਦੇ ਵਿੱਚ ਵੀ ਅਗਰ ਨਾਮਦਾਨ ਦਿੱਤਾ ਤਾਂ ਉਹ ਨਿਰੰਕਾਰ ਨੇ ਹੀ ਦਿੱਤਾ ਜਪਣ ਨੂੰ। ਜੇ ਦੇਹ ਕਰਕੇ ਸਰਗੁਣ ਰੂਪ ਦੇ ਵਿੱਚ ਦਿੱਤਾ, ਬਵੰਜਾ ਸਾਲ ਸੰਗਤਾਂ ਨੂੰ ਵੰਡਿਆ, ਭਗਤਾਂ ਨੂੰ ਵੰਡਿਆ, ਤੇ ਉਦੋਂ ਵੀ ਨਿਰੰਕਾਰ ਨੇ, ਮਾਲਕ ਨੇ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਨੇ ਆਪ ਦਿੱਤਾ। ਸਾਚਾ ਨਾਮ ਸਾਚਾ ਜਾਮ, ਦਿਵਸ ਰੈਣ ਰਹੇ ਖੁਮਾਰੀ। ਸਾਚਾ ਨਾਮ ਪੂਰਨ ਕਾਮ, ਗੁਰਮੁਖ ਸਾਚੇ ਰਸਨ ਉਚਾਰੀ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵੱਡ ਦਰ ਦਰਬਾਰੀ। ਸਾਚਾ ਨਾਮ ਸੱਚ ਕਰ ਪਾਓ, ਸਾਚਾ ਨਾਮ ਸੱਚ ਵਣਜ ਕਰਾਓ। ਸਾਚਾ ਨਾਮ ਗੁਰਮੁਖ ਸਾਚੇ, ਆਤਮ ਸੱਚ ਵਸਾਓ। ਇਹ ਸੱਚੇ ਗੁਰਮੁਖ ਆਪਣੀ ਆਤਮਾ ਦੇ ਵਿੱਚ ਉਹ ਸੱਚਾ ਨਾਮ ਵਸਾਓ, ਜਿਹੜਾ ਸੱਚੇ ਨੇ ਇੱਕ ਸੱਚਾ ਦਿੱਤਾ ਹੋਇਆ ਹੈ।
ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭੁੱਲ ਕਦੇ ਨਾ ਜਾਓ। ਸਾਨੂੰ ਸਿੱਖਿਆ ਦਿੰਦੀ ਹੈ ਬਾਣੀ, ਮਾਰਗਦਰਸ਼ਨ ਦਿੰਦੀ ਹੈ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਜੋ ਸੱਚਾ ਨਾਮ ਦਾਨ ਦਿੱਤਾ ਉਹਨੂੰ ਭੁੱਲਣਾ ਨਹੀਂ। ਸਾਡਾ ਸੱਚਾ ਨਾਮ ਜਪਣ ਵਾਲਾ ਕਿਹੜਾ ਹੈ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਾਚਾ ਨਾਮ ਸਾਚੀ ਸੂਰਤ, ਸਾਚਾ ਨਾਮ ਗੁਰਮੁਖ ਮਿਲਾਏ ਅਕਾਲ ਮੂਰਤ। ਸਾਚਾ ਨਾਮ ਆਤਮ ਉਪਜਾਵੇ ਸਾਚੀ ਤੁਰਤ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਆਸਾ ਪੂਰਤ। ਕਿੰਨੀ ਮਿਹਰ ਕਰਦੇ ਨੇ ਸੱਚੇ ਪਾਤਸ਼ਾਹ। ਸਾਚਾ ਨਾਮ ਦੇ ਕੇ ਜਿਹੜੀਆਂ ਤੁਹਾਡੀਆਂ ਆਸਾਂ ਮੁਰਾਦਾਂ ਨੇ ਉਹ ਵੀ ਪੂਰੀਆਂ ਕਰਦੇ ਨੇ। ਸਾਚਾ ਨਾਮ ਸਾਚਾ ਗੁਣ, ਸਾਚਾ ਨਾਮ ਸਾਚੀ ਧੁਨ, ਸਾਚਾ ਨਾਮ ਗੁਰਮੁਖ ਸਾਚੇ ਦਰ ਕਰ ਸੁਣ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਸਾਚੇ ਚੁਣ। ਪਹਿਲਾਂ ਵੀ ਵਿਚਾਰ ਸਾਂਝਾ ਕੀਤਾ ਕਿ ਪੁਰਾਣੇ ਪੁਰਾਤਨ ਦੇ ਵਿਛੜਿਆਂ ਨੂੰ ਚੁਣ ਚੁਣ ਕੇ ਨਾਮ ਦਿੱਤਾ, ਤੇ ਆਪ ਜੀ ਪੰਕਤੀ ਵੀ ਸਰਵਣ ਕਰ ਰਹੇ ਹੋ ਕਿ ਗੁਰਮੁਖ ਸਾਚੇ, ਗੁਰਮੁਖ ਹੋਵੇ ਤੇ ਸੱਚਾ ਵੀ ਹੋਵੇ, ਉਹਨਾਂ ਨੂੰ ਚੁਣ ਚੁਣ ਕੇ ਨਾਮ ਦਿੱਤਾ ਹੈ। ਸਾਚਾ ਨਾਮ ਰੰਗ ਰੰਗਾਏ, ਸਾਚਾ ਨਾਮ ਸੰਗ ਰਖਾਏ, ਸਾਚਾ ਨਾਮ ਪਾਰ ਲੰਘਾਏ, ਸਾਚਾ ਨਾਮ ਰਸਨਾ ਜਪ ਜੀਵ ਅੰਗੀਕਾਰ ਆਪ ਹੋ ਜਾਏ। ਜਦੋਂ ਸਾਚਾ ਨਾਮ ਜਿਹੜਾ ਉਹ ਤੁਹਾਨੂੰ ਆਪਣੀ ਰੰਗਾਂ 'ਚ ਰੰਗਦਾ ਹੈ ਸਾਹਿਬ ਸਾਚੇ ਨਾਮ ਦੇ ਨਾਲ, ਤੇ ਸਾਚਾ ਨਾਮ ਹੀ ਉਹਦੇ ਸੰਗ ਰਖਾਉਂਦਾ ਤੁਹਾਨੂੰ, ਸਾਚਾ ਨਾਮ ਹੀ ਪਾਰ ਲਗਾਉਂਦਾ ਹੈ, ਤੇ ਅੰਗੀਕਾਰ ਫਿਰ ਸਾਚਾ ਨਾਮ ਹੀ ਕਰਾਉਂਦਾ ਹੈ। ਸਾਚਾ ਨਾਮ ਸਾਚਾ ਤਪ ਗੁਰਮੁਖ ਸਾਚੇ ਆਪ ਕਰਾਏ, ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਲਯੁਗ ਵੇਲਾ ਅੰਤ ਨੇੜ ਨਾ ਆਏ। ਸਾਚਾ ਨਾਮ ਆਤਮ ਸਰ, ਸਾਚਾ ਨਾਮ ਖੋਲੇ ਦਰ, ਸਾਚਾ ਨਾਮ ਰਸਨਾ ਜਪ ਜੀਵ, ਪ੍ਰਭ ਸਾਚੇ ਆਏ, ਸਾਚਾ ਨਾਮ ਸੱਚ ਵਪਾਰ। ਸਾਚਾ ਨਾਮ ਰਸਨਾ ਜਪ ਜੀਵ, ਪ੍ਰਭ ਸਾਚੇ ਆਏ, ਆਤਮ ਸਾਚੇ ਕਰ।
ਜਦੋਂ ਸਾਚਾ ਨਾਮ ਜਪਦੇ ਹੋ ਤੇ ਕਲਯੁਗ ਵੀ ਤੁਹਾਡੇ ਅੰਤ ਟਾਵੇਂ ਨੇੜ ਨਹੀਂ ਆਉਂਦਾ, ਕਿਉਂਕਿ ਇਸ ਸੱਚੇ ਨਾਮ ਦੀ ਜੋ ਵਡਿਆਈ ਹੈ, ਜੋ ਪਾਵਰ ਹੈ, ਇਹ ਉਸੇ ਦਾ ਹੀ ਆਪ ਨੂੰ ਲਾਭ ਹੈ ਜੋ ਸੱਚਾ ਸਾਹਿਬ ਤੁਹਾਨੂੰ ਆਪ ਦੇ ਰਿਹਾ ਹੈ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪ ਆਪਣੀ ਕਿਰਪਾ ਕਰ। ਸਾਚਾ ਨਾਮ ਸਾਚੀ ਸਾਰ, ਸਾਚਾ ਨਾਮ ਸੱਚ ਵਪਾਰ। ਜਦੋਂ ਸੱਚਾ ਨਾਮ ਜਪੋਗੇ ਤੇ ਫਿਰ ਸੱਚ ਦਾ, ਉਹਦੀ ਪ੍ਰੀਤ ਦਾ, ਸੱਚੀ ਪ੍ਰੀਤ ਦਾ ਵਪਾਰ ਕਰੋਗੇ। ਤੇ ਜੇ ਸੱਚਾ ਨਾਮ ਨਹੀਂ ਜਪਣਾ ਤੇ ਫਿਰ ਉਹਦੀ ਪ੍ਰੀਤ ਵੀ ਜਿਹੜੀ ਸੱਚਾ ਵਪਾਰ ਹੈ ਉਹ ਅਸੀਂ ਨਹੀਂ ਕਰ ਸਕਦੇ। ਸਾਚਾ ਨਾਮ ਇੱਕ ਸਿਕਦਾਰ, ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵੇਲੇ ਅੰਤ ਪਾਵੇ ਸਾਰ। ਸਾਚਾ ਨਾਮ ਸਾਚੀ ਸਿੱਖਿਆ, ਸਾਚਾ ਨਾਮ ਪ੍ਰਭ ਦੇਵੇ ਸਾਚੀ ਭਿਖਿਆ, ਸਾਚਾ ਨਾਮ ਸਾਚੇ ਪ੍ਰਭ ਧੁਰ ਦਰਗਾਹੋਂ ਲਿਖਿਆ। ਕਿੱਥੋਂ ਲਿਖਿਆ? ਧੁਰ ਦਰਗਾਹ ਕੀ ਹੈ? ਸੱਚਖੰਡ। ਤੇ ਸੱਚੇ ਨੇ ਇਹ ਜਿਹੜਾ ਸੱਚਾ ਨਾਮ ਜਪਣ ਵਾਲਾ ਭਗਤਾਂ ਨੂੰ ਦੇਣਾ ਸੀ, ਸੱਚਖੰਡ ਦੇ ਵਿੱਚੋਂ ਹੀ ਲਿਖਿਆ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਕਰ ਆਪ ਪਰੀਖਿਆ। ਸਾਚਾ ਨਾਮ ਜੀਆ ਦਾਨਾ, ਸਾਚਾ ਨਾਮ ਆਤਮ ਗਿਆਨਾ, ਸਾਚਾ ਨਾਮ ਆਤਮ ਰਸ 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 ਉਪਜਾਨਾ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਾਮ ਦਾਨ ਗੁਰ ਸਿੱਖ ਜਗਾਨਾ। ਸਾਚਾ ਨਾਮ ਰਸਨਾ ਚੀਨ, ਸਾਚਾ ਨਾਮ ਦੇਵੇ ਵੱਡ ਪ੍ਰਵੀਨ। ਸਾਚਾ ਨਾਮ ਮੁਖ ਰਖਾਏ ਗੁਰ ਸਿੱਖ ਤ੍ਰਿਪਤਾਏ ਜਿਉ ਜਲ ਮੀਨ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਾਲੀ ਦੁਨੀ ਦੀਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੀ ਦੀਨ ਦੁਨੀ ਦੇ ਵਾਲੀ ਨੇ, ਦੋ ਜਹਾਨ ਦੇ ਵਾਲੀ ਨੇ। ਸਾਚਾ ਨਾਮ ਸਾਚਾ ਰਾਖਾ, ਸਾਚਾ ਨਾਮ ਪ੍ਰਭ ਸਾਚੇ ਪਾਖਾ। ਥੋੜਾ ਜਿਹਾ ਰੁਕੂੰਗਾ। ਜਦੋਂ ਸਾਨੂੰ ਮਾੜਾ ਜਿਹਾ ਵੀ ਕੰਡਾ ਚੁੱਭਦਾ ਤੇ ਸਾਡੇ ਮੂੰਹ ਉਸੇ ਟਾਈਮ ਨਿਕਲਦਾ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਿਉਂਕਿ ਸਾਡਾ ਰਾਖਾ ਹੀ ਉਹ ਆਪ ਹੈ। ਤੇ ਜਦੋਂ ਉਹਨੂੰ ਪੁਕਾਰਾਂਗੇ, ਅਸੀਂ ਕੀ ਕਰਦੇ ਹਾਂ? ਜਦੋਂ ਉਹਦਾ ਨਾਮ ਲੈਂਦੇ ਹਾਂ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇ ਕੀ ਕਰਦੇ ਹਾਂ? ਆਪਣੇ ਅਕਾਲ ਪੁਰਖ ਨੂੰ, ਆਪਣੇ ਸਾਹਿਬ ਨੂੰ ਪੁਕਾਰਦੇ ਹਾਂ। ਤੇ ਜਦੋਂ ਉਹਨੂੰ ਪੁਕਾਰਾਂਗੇ ਤੇ ਉਹ ਸਾਡਾ ਰਾਖਾ ਬਣੂਗਾ।
ਸਾਚਾ ਨਾਮ ਪ੍ਰਭ ਸਾਚੇ ਪਾਖਾ, ਸਾਚਾ ਨਾਮ ਪ੍ਰਭ ਦੇਵੇ ਅਲਖ ਲਾਖਾ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹੋਏ ਸਹਾਈ ਆਪੇ ਰਾਖਾ। ਸਾਚਾ ਨਾਮ ਸਾਚੀ ਸੁਰ, ਸਾਚਾ ਨਾਮ ਸੋਹੰਗ ਗੁਰ। ਸਾਚਾ ਨਾਮ ਸੋਹੰਗ ਜਪਣ ਵਾਲਾ ਸਾਡਾ ਜਿਹੜਾ ਜਾਪ ਹੈ ਸੋਹੰਗ, ਜੋ ਸਾਨੂੰ ਹੁਕਮ ਹੁੰਦੇ ਨੇ, ਜੋ ਸਾਨੂੰ ਦੱਸਿਆ ਜਾਂਦਾ ਹੈ ਬਾਣੀ ਦੇ ਰਾਹੀਂ, ਇਸ ਨੂੰ ਵਿਚਾਰਨਾ, ਇਸ ਨੂੰ ਪੜ੍ਹਨਾ ਸਾਡਾ ਫਰਜ਼ ਹੈ। ਸਾਚਾ ਨਾਮ ਰਸਨਾ ਜਪ ਜੀਵ, ਦਰ ਕਰ ਸਾਚੇ ਜਾਏ ਤੁਰ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਪ੍ਰਗਟਾਈ ਕਨਕਪੁਰ। ਕਿਹਨੇ ਨਾਮ ਦਿੱਤਾ? ਜਿਹਨੇ ਆਪਣੀ ਜੋਤ ਕਨਕਪੁਰ ਪ੍ਰਗਟਾਈ ਸੀ, ਪਿੰਡ ਪਿੰਡ ਮਾਤ ਲੋਕ ਤੇ ਆਇਆ ਤੇ ਆਪਣਾ ਨਾਮ ਵੀ ਆਪ ਜਪਾਇਆ। ਰਾਤੀ ਵੀ ਬਾਬਾ ਮੇਹਰ ਸਿੰਘ ਨੇ ਆਪ ਨਾਲ ਸਾਂਝ ਪਾਈ ਸੀ ਕਿ ਰਾਮਗੜੀਆਂ ਵਿੱਚ ਦੇਹ ਪ੍ਰਗਟਾਊਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ। ਪਹਿਲਾਂ ਹੀ ਆਪ ਜੀ ਨਾਲ ਸਾਂਝ ਪਾ ਚੁੱਕੇ ਨੇ। ਇੱਥੇ ਫੇਰ ਦੁਬਾਰਾ ਕੀ ਕਹਿ ਰਹੇ ਨੇ ਕਿ ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਪ੍ਰਗਟਾਈ ਕਨਕਪੁਰ। ਕਨਕਪੁਰ ਜੋ ਹੈ ਪਿੰਡ ਨੂੰ ਪਿੰਡ ਨੂੰ ਕਿਹਾ ਗਿਆ ਹੈ। ਸਾਚਾ ਨਾਮ ਰਸਨਾ ਗਾਓ, ਸਾਚਾ ਨਾਮ ਪ੍ਰਭ ਸਾਚਾ ਪਾਓ, ਸਾਚਾ ਨਾਮ ਰਸਨਾ ਪੂਰਨ ਬ੍ਰਹਮ ਸਮਾਓ। ਸਾਚਾ ਨਾਮ ਜਪਾਏ ਆਪਣਾ ਆਪ, ਜੀਵ ਕਰਮ ਜਨ ਲੇਖ ਲਖਾਓ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਪ੍ਰਗਟਾਈ ਕਨਕਪੁਰ। ਸਾਚਾ ਨਾਮ ਰਸਨਾ ਗਾਓ, ਸਾਚਾ ਨਾਮ ਸੱਚ ਸਮਾਏ, ਸਾਚਾ ਨਾਮ ਗੁਰ ਦਰ ਤੇ ਪਾਏ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਪ੍ਰਗਟਾਈ ਕਨਕਪੁਰ। ਸਾਚਾ ਨਾਮ ਰਸਨਾ ਗਾਓ, ਸਾਚਾ ਨਾਮ ਸੱਚ ਸਮਾਏ, ਸਾਚਾ ਨਾਮ ਗੁਰ ਦਰ ਤੇ ਪਾਏ, ਸਾਚਾ ਨਾਮ ਹਰ ਹਰ ਤੇ ਗਾਓ। ਸੋ ਲੇਖ ਤੇ ਅੱਗੇ ਵੀ ਹਰ ਸੰਗਤ ਜੀ ਕਾਫੀ ਲੰਬਾ ਹੈ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਬਾਬੇ ਹੋਣਾਂ ਸਮਾਂ ਲੈਣਾ ਹੈ। ਅੱਜ ਇੱਥੇ ਹੀ ਇਹ ਲੇਖ ਦੀ ਸਮਾਪਤੀ ਕਰਦੇ ਹਾਂ, ਸ਼ਾਮ ਨੂੰ ਸਮਾਂ ਮਿਲਿਆ ਤੇ ਅੱਗੇ ਇਹਨੂੰ ਕੰਟੀਨਿਊ ਕਰ ਲਾਂਗੇ। ਸੋ ਸੱਚੇ ਨਾਮ ਵਾਲਾ ਆਇਆ, ਜਿਹਨੇ ਸਾਨੂੰ ਇਹ ਜਪਣ ਨੂੰ ਨਾਮ ਦਿੱਤਾ ਹੈ, ਤੇ ਉਹ ਕਿਤੇ ਗਿਆ ਨਹੀਂ, ਜਿੱਥੇ ਸਾਹਿਬ ਦੇ ਚਰਨਾਂ 'ਚ ਆਪ ਹਾਜ਼ਰ ਹੋ, ਕਿਉਂਕਿ ਸਿੰਘਾਸਨ ਕਦੇ ਖਾਲੀ ਨਹੀਂ ਰਹਿੰਦਾ। ਸੱਚ ਸਿੰਘਾਸਨ ਜੋ ਹੈ, ਜਿੱਥੇ ਆਪ ਜੀ ਆਪ ਬੈਠੇ ਦਰਸ਼ਨ ਕਰ ਰਹੇ ਹੋ, ਮਹਾਰਾਜ ਸ਼ੇਰ ਸਿੰਘ ਜੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਹਿ ਲਓ, ਜਿਹਦਾ ਇਸ਼ਟ ਧਰਨੀ ਨੇ ਵੀ ਕਿਹਾ ਵੀ ਮੰਨਣਾ ਹੈ ਤੇ ਮੰਨਣਾ ਪੈਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰੂੰਗਾ ਬਾਬੇ ਮੇਹਰ ਸਿੰਘ ਨੂੰ ਕਿ ਉਹ ਆਣ ਕੇ ਆਪਣਾ ਸਮਾਂ ਲੈਣ ਤੇ ਮੇਰੇ ਨਾਲ ਸਾਥ ਦਿਓ। ਇਸ ਸੱਚੇ ਨਾਮ ਨੂੰ ਆਪਾਂ ਬੋਲਣਾ ਹੈ ਗੱਜ ਕੇ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜਿਹੜੀਆਂ ਤੇ ਆਪਣੀਆਂ ਆ ਗਈਆਂ, ਉਹ ਆਪਣੀ ਮਰਜ਼ੀ ਨੇ ਆਉਣਾ ਉਹਨਾਂ ਨੂੰ, ਜੇ ਅੰਦਰ ਚੱਲ ਗਏ ਹੋਵੇ।
ਬਾਕੀ ਕਿਸੇ ਗੁਰਸਿੱਖ ਵੀਰ ਭੈਣ ਨੂੰ ਅਗਰ ਸਵੇਰ ਦੇ ਵਿਹਾਰ ਦੇ ਸਮੇਂ ਸਮਾਂ ਨਹੀਂ ਮਿਲ ਸਕਿਆ ਤੇ ਆਪਣਾ ਨਾਮ ਦਰਜ ਕਰਾ ਦਿਓ, ਉਹਨਾਂ ਨੂੰ ਸ਼ਾਮ ਨੂੰ ਪਹਿਲਾਂ ਸਮਾਂ ਦੇ ਦਿੱਤਾ ਜਾਏਗਾ। ਇੱਕ ਦੋ ਨਾਮ ਮੇਰੇ ਕੋਲ ਆ ਚੁੱਕੇ ਨੇ ਰਾਤ ਦੇ ਵਿਹਾਰ ਵਾਸਤੇ। ਹੋਰ ਵੀ ਕਿਸੇ ਗੁਰਸਿੱਖ ਵੀਰ ਭੈਣ ਨੇ ਆਪਣਾ ਨਾਮ ਲਿਖਾਉਣਾ ਤਾਂ ਲਿਖਾ ਸਕਦੇ ਨੇ। ਜੀ ਬਾਬਾ ਜੀ।
ਮੰਗਵਾ ਦੇ ਇੱਥੇ ਕੋਲ ਮੈਂ ਮੰਗਾ
ਭਾਜੀ।
ਦਵਾਈ ਤਾਂ ਮੈਂ ਮੰਗਾ ਦੇਣਾ ਕੋਈ ਸਿਰ ਪੀੜ ਦੀ। ਕਿੱਥੇ ਪਈ ਆ? ਦੱਸ ਦਿਆ ਕਰੋ ਵੀ ਜੇ ਚੀਜ਼ ਦੀ ਲੋੜ ਆ ਨਾ। ਇਹ ਬਾਪੂ ਗੁਰਮੁਖ ਸਿੰਘ ਉਹਨੂੰ ਚੜ ਗਏ।
ਦੁਬਾਰਾ ਫਿਰ ਬੇਨਤੀ ਹੈ ਕਿ ਜਿਹੜੇ ਗੁਰਸਿੱਖ ਵੀਰ ਭੈਣ ਭਰਾਵਾਂ ਨੇ ਲੰਗਰ ਛਕ ਲਿਆ, ਉਹ ਪੰਡਾਲ ਦੇ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੋ।